ਚੱਲ ਵੀ ਦੇਖਦੇ ਲੈ।
ਹੋਰ ਬਸ ਜੀ।
ਚੱਲ ਰਹੀ ਹੈ।
ਠੀਕ ਹੈ ਜੀ, ਮੋਟੀ ਮੋਟੀ ਗੱਲ ਆਪਣੀ ਆਹੀ ਹੈ ਵੀ ਅਗਲੇ ਅੱਜ ਸ਼ਾਮ ਤੱਕ ਜਿਹੜੇ ਆਪਣੇ ਪਿੰਡ ਬਚ ਗਏ ਆ, ਉਹ ਕੰਪਲੀਟ ਕਰਨੇ ਆ।
ਕਰੋ, ਵਿਚਾਰ ਵਟਾਂਦਰਾ ਕਰੋ।
ਤੇ ਅਗਲੇ 2 ਦਿਨਾਂ ਦੇ ਵਿੱਚ ਆਪਾਂ ਜਿਹੜੇ ਕੋ ਕੋਆਰਡੀਨੇਟਰ ਲਾਉਣੇ ਆ ਹਲਕੇ ਦੇ, ਉਹ ਲਾਉਣੇ ਆ।
ਠੀਕ ਹੈ ਜੀ, ਬਹੁਤ ਵਧੀਆ।
ਤੇ ਅਗਲੇ 3 ਦਿਨਾਂ ਦੇ ਵਿੱਚ ਆਪਾਂ ਇਹ ਜਿਹੜਾ ਕੰਮ ਹੈ ਸਰਵੇ ਵਾਲਾ, ਉਹ ਕੰਪਲੀਟ ਕਰਨਾ ਹੈ। ਠੀਕ ਹੈ ਜੀ, ਤੇ ਰਲ ਮਿਲ ਕੇ ਲੱਗਾਂਗੇ। ਅਗਲੇ ਸੈਸ਼ਨ ਦੀ ਜਿਹੜੀ ਟ੍ਰੇਨਿੰਗ ਹੈ, ਪੂਰੇ 10 ਦਿਨ ਬਾਅਦ ਆਪਾਂ ਸ਼ੁਰੂ ਕਰ ਦੇਣੀ ਹੈ ਤੇ ਰਲ ਮਿਲ ਕੇ ਸਾਰੇ ਟ੍ਰੇਨਿੰਗ ਦੇਵਾਂਗੇ। ਤੇ ਬਹੁਤ ਵਧੀਆ ਉਪਰਾਲਾ ਹੈ ਸਾਡੀ ਸਰਕਾਰ ਦਾ। ਹੋਰ ਤੁਸੀਂ?
ਅਮਰਦੀਪ ਸਿੰਘ ਜੀ।
ਅਮਰਦੀਪ।
ਅਮਨ ਜੀ, ਅਮਨ।
10 ਮਿੰਟ ਇਹ ਚੀਜ਼ ਜ਼ਰੂਰ ਕੀਤੀ ਜਾਊਗੀ ਵੀ ਕਿਹੜਾ ਕੰਮ ਟਾਈਮ।